ਦੇ ਰੇਲਵੇ ਟਰੈਕ ਤੇ ਵੱਖ-ਵੱਖ ਦੋ ਜਗ੍ਹਾ ਤੋਂ ਦੋ ਵਿਅਕਤੀਆਂ ਦੀਆਂ ਲਾਸ਼ਾਂ ਮਿਲਣ ਦੇ ਨਾਲ ਸਨਸਨੀ ਫੈਲ ਗਈ ਹੈ। ਫਿਲਹਾਲ ਰੇਲਵੇ ਪੁਲਿਸ ਨੇ ਇਹਨਾਂ ਦੋਵਾਂ ਦੀਆਂ ਲਾਸ਼ਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਨਾਭਾ ਦੀ ਮੋਚਰੀ ਦੇ ਵਿੱਚ ਰਖਵਾ ਦਿੱਤੀਆਂ ਨੇ। ਇਹਨਾਂ ਦੋਵਾਂ ਵਿਅਕਤੀਆਂ ਦੀ ਪਹਿਚਾਣ ਨਹੀਂ ਹੋ ਸਕੀ ਹੈ ਤੇ ਨਾ ਹੀ ਇਹਨਾਂ ਦੀਆਂ ਜੇਬਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਕੋਈ ਪਹਿਚਾਣ ਪੱਤਰ ਮਿਲਿਆ। ਇਹ ਲਾਸ਼ਾਂ ਰੇਲਵੇ ਟਰੈਕ ਤੇ ਕਿਵੇਂ ਆਈਆਂ ਜਾਂ ਫਿਰ ਇਹ ਵਿਅਕਤੀ ਟ੍ਰੇਨ ਦੇ ਵਿੱਚੋਂ ਡਿੱਗ ਗਏ, ਫਿਲਹਾਲ ਪੁਲਿਸ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਇਹ ਇੱਕ ਤਾਂ ਹੈ ਜੀ ਅਮ, ਕਕਰਾਲੇ ਪਿੰਡ ਤੋਂ ਅਮ, ਲਾਗੇ ਅਮ, ਅਚਲ ਪਿੰਡ ਦਾ ਪੈਂਦਾ ਫਾਰਮ ਫਾਟਕ ਇੱਕ, ਉਹਦੇ ਨੇੜੇ ਤੇੜੇ ਆ, ਉਹਦੇ ਲਾਗੇ ਸੀ। ਕਿਲੋਮੀਟਰ ਹੈਗਾ ਜੀ ਅਠਵੰਜਾ ਦਾ ਗਿਆਰਾਂ ਕਿਲੋਮੀਟਰ ਹੈ, ਉੱਥੋਂ ਮਿਲੀ ਆ ਉਹ।
ਦੂ- ਦੂਜੀ ਜੀ?
ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੀ ਜਿਹੜੀ ਪਟਿਆਲੇ ਤੋਂ ਆਪਣਾ ਅੰਬਾਲੇ ਤੋਂ ਗੰਗਾ ਨਗਰ, ਉਹ ਮਿਲੀ ਹੈ ਜੀ ਚੁਰੰਜਾ ਦੇ ਉਨੱਤੀ ਤੋਂ।
ਓਕੇ। ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਹੈ?
ਕ੍ਰਿਸ਼ਨ ਜਿਹੜਾ ਹੈਗਾ ਜੀ ਅਮ, ਬਾਅਦ ਚ ਜਿਹੜੀ ਕਕਰਾਲੇ ਦੇ ਉਰਲੇ ਪਾਸੋਂ ਮਿਲੀ ਹੈ, ਉਹ ਤਾਂ ਕਾਫੀ ਮਾੜੇ ਮ- ਹਾਲਤ ਦੇ ਵਿੱਚ, ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ।
ਕਿੰਨੀ ਕੁ ਉਮਰ ਲੱਗਦੀ ਹੈ ਉਹਦੀ?
ਉਮਰ ਹੋਏਗੀ ਜੀ ਵੀਹ ਤੋਂ ਪੱਚੀ ਸਾਲ ਦੇ ਵਿੱਚ, ਪੱਚੀ ਕੁ
ਦੂਸ
ਇਹਦਾ ਮਤਲਬ ਨੌਜਵਾਨ ਹੀ ਹੈ।
ਸਾਲ ਦੇ। ਹਾਂਜੀ ਹਾਂਜੀ।
ਦੂਸਰਾ ਵਿਅਕਤੀ ਦੀ?
ਉਹ ਲੱਗਦਾ ਜੀ ਪੰਜਾਹ ਪੰਜਾਹ ਪਚਵੰਜਾ ਸਾਲ।
ਅੱਛਾ ਜੀ।
ਤੇ ਆਪਸ ਚ ਕਿੰਨਾ ਕੁ ਫਰਕ ਹੈ ਰੋਡ ਦਾ ਵੀ, ਕਿੰਨਾ ਕੁ ਕਿਲੋਮੀਟਰ ਦਾ ਫਰਕ ਹੈ?
ਇਹਨਾਂ ਦਾ ਚਾਰ ਤੋਂ ਪੰਜ ਕਿਲੋਮੀਟਰ ਦਾ ਫਰਕ ਹੈ ਜੀ।
ਇਹਦਾ ਮਤਲਬ ਇਕੱਠੇ ਨਹੀਂ ਹੈਗੇ, ਅਲੱਗ-ਅਲੱਗ ਨੇ।
ਨਹੀਂ ਨਹੀਂ, ਅਲੱਗ-ਅਲੱਗ ਸੀਗੇ, ਅਲੱਗ-ਅਲੱਗ ਟ੍ਰੇਨਾਂ।
ਟ੍ਰੇਨਾਂ ਵੀ
ਜਿਹੜਾ ਇਹਦੀ ਅਹ, ਇੱਕ ਦੀ ਤਾਂ ਚਿਹਰੇ ਦੀ ਪਹਿਚਾਣ ਹੁੰਦੀ ਆ, ਜਿਹੜਾ ਪੰਜਾਹ ਪਚਵੰਜਾ ਸਾਲ ਦਾ ਉਹ ਤਾਂ, ਪਰ ਜੋ ਦੂਜੇ ਦੀ ਪਹਿਚਾਣ ਥੋੜ੍ਹੀ ਨਹੀਂ ਹੋ ਰਹੀ। ਉਹ ਸ਼ਕਲ ਬਹੁਤ ਅਹ, ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ।
ਕੀ- ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ, ਕਿਸ ਤਰ੍ਹਾਂ?
ਲੱਗਦੇ ਤਾਂ ਪੰਜਾਬੀ ਨੇ ਜੀ।
ਅੱਛਾ ਜੀ।
ਹਾਂਜੀ ਹਾਂ।
ਹੁਲੀਆ ਕਿਸ ਤਰ੍ਹਾਂ ਦਾ ਆ ਜਿਵੇਂ?
ਹੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ, ਤੇ ਅਮ, ਠੋਡੀ ਦੇ ਹਲਕੀ ਦਾੜੀ ਆ ਤੇ ਭਰਵਾਂ ਸਰੀਰ ਆ, ਕਾਫੀ ਜੁੱਸੇ ਵਾਲਾ ਸਰੀਰ ਆ।
ਜਿਹੜਾ ਦੂ- ਜਿਹੜਾ ਦੂਸਰਾ ਮੁੰਡਾ ਆ?
ਮੁੰਡੇ ਦਾ ਹੀ ਮੈਂ ਕਹਿ ਰਿਹਾ ਜੀ।
ਅੱਛਾ।
ਕਿੰਨੇ ਕੁ ਟੁਕੜੇ ਹੋਏ ਪਏ ਨੇ ਸਰੀਰ ਦੇ?
ਮੁੰਡੇ ਦੇ ਲੱਤ ਤੋਂ ਕੱਟੀ ਹੋਈ ਹੈ ਜੀ ਅਲੱਗ।
ਅੱਛਾ।
ਹੁਣ ਫਰਦਰ ਕੀ ਕਾਰਵਾਈ ਕਰ ਰਹੇ ਹੋ ਜੀ?
ਹਾਂਜੀ ਹਾਂ। ਬਸ ਹੁਣ ਬਹੱਤਰ ਘੰਟੇ ਰੱਖਿਆ ਜੀ ਮੋਰਚਰੀ 'ਚ, ਅਗਲੀ ਕਾਰਵਾਈ ਲਈ ਦੇਖਦੇ ਹਾਂ ਫਿਰ ਜਦੋਂ ਵੀ ਕੋਈ ਪਹਿਚਾਣ ਹੁੰਦੀ ਹੈ, ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ ਮੀਡੀਆ ਦੇ ਮਾਧਿਅਮ ਰਾਹੀਂ ਕਿ- ਜਿੱਥੇ ਵੀ ਹੋ ਸਕਿਆ, ਪਿੰਡਾਂ ਰਾਹੀਂ, ਥਾਣਿਆਂ ਦੇ ਵਿੱਚ, ਹੋਰ ਸਾਰੇ ਚਾਰੋਂ ਗੋਗਾ ਰਾਹੀਂ ਭੇਜਾਂਗੇ।
ਕਿਹੜੇ ਕਿਹੜੇ ਪਿੰਡ ਕੋਲੋਂ ਮਿਲੀਆਂ ਨੇ ਜੀ ਇਹ, ਜਿਵੇਂ ਟ੍ਰੇਨ ਲੰਘਦੀ ਹੈ?
ਇਹ ਇੱਕ ਕਕਰਾਲੇ ਪਿੰਡ ਦੇ, ਇੱਕ ਨਾਭਾ ਸਾਈਡ ਤੋਂ ਮਿਲੀ, ਇੱਕ ਕਕਰਾਲੇ ਤੋਂ ਸੀਟਾਂ ਵਾਲੀ ਸਾਈਡ ਤੋਂ ਜੀ। ਪਹਿਚਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਹਾਂ, ਪਰ ਜੋ ਅਪੀਲ ਕਰਦੇ ਹਾਂ ਇਲਾਕਾ ਵਾਸੀਆਂ ਨੂੰ, ਜਿਹੜਾ ਵੀ ਸੁਣਦਾ ਹੈ ਕਰਦਾ ਹੈ, ਜੀਆਰਪੀ ਚੌਂਕੀ ਨਾਭਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਹੈ। ਇਹਦੇ ਕੱਪੜੇ ਪਹਿਨੇ ਹੋਏ ਸੀਗੇ, ਬਨੈਣ ਚਿੱਟੀ ਸੀਗੀ, ਟੀ-ਸ਼ਰਟ ਇਹਦੀ ਨੀਲੀ ਹੈ ਤੇ ਕਾਲੀ ਲੋਅਰ ਸੀ, ਅੰਡਰਵੀਅਰ ਵੀ ਨੀਲੀ ਸੀ ਪਹਿਨੀ ਹੋਈ, ਤੇ ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ ਸੀ, ਕੈਂਚੀ ਚੱਪਲਾਂ। ਨੌਜਵਾਨ ਸੀਗਾ, ਅਹ ਬੋਦੇ ਦੇ ਰੱਖੇ ਹੋਏ ਸੀ, ਜੈਲ ਜੁਲ ਲੱਗੀ ਸੀ, ਤਾਂ ਵਾਹਵਾ ਤਗੜਾ ਸਰੀਰ ਦਾ ਮੁੰਡਾ।
ਕਿਹੜੇ
ਕੋਈ ਜੇਬ 'ਚ ਕੁਝ ਮਿਲਿਆ ਜੀ ਇਹਨਾਂ ਦੇ?
ਨਹੀਂ ਮਿਲਿਆ ਕੁਛ ਨਹੀਂ ਹੈ ਜੀ ਕੋਲੋਂ।
ਦੋਨਾਂ ਦੇ ਨਹੀਂ ਮਿਲਿਆ?
ਅਹ ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਕੋਈ ਮੋਬਾਈਲ ਜਾਂ ਕੋਈ ਦਸਤਾਵੇਜ਼?
ਜਿਹੜਾ ਤੁਸੀਂ ਕਹਿ ਰਹੇ ਹੋ ਪਛਾਣ ਨਹੀਂ ਹੋ ਰਹੀ, ਉਹ ਪਿੰਡ ਨਜ਼ਦੀਕ ਕਿਹੜਾ ਵੀ ਪਿੰਡ ਵਾਸੀ ਵੀ ਮਿਹਨਤ ਕਰਨ ਥੋੜਾ ਬਹੁਤਾ?
ਅਹ ਇਹ ਆਪਣੇ ਦਲੱਦੀ ਦਾ, ਬੌੜਾ ਪਿੰਡ ਦਾ, ਨਾਭੇ ਤੋਂ ਲੋਕਲ ਵੀ ਹੋ ਸਕਦਾ ਜੀ, ਕਕਰਾਲੇ ਦਾ ਵੀ ਹੋ ਸਕਦਾ। ਇਹ ਤਿੰਨ ਚਾਰ ਪਿੰਡ ਜ਼ਿ- ਜ਼ਿਆਦਾ ਨੇੜੇ ਪੈਂਦੇ, ਸੱਜੂ ਭੱਟ ਪੈਂਦਾ ਜੀ, ਬੌੜਾ। ਹਾਂਜੀ ਹਾਂ।
ਤੇ ਜੇ ਆਲੇ ਦੁਆਲੇ ਦੇ ਕਿਸੇ ਪਿੰਡ ਦਾ ਹੁੰਦਾ ਤਾਂ ਆਟੋਮੈਟਿਕ ਗੱਲ ਆ ਵੀ ਉਹ ਆਊ ਜਾਂਦਾ ਹਨਾ।
ਭਾਈ ਕਈ ਵਾਰੀ ਸ਼ਾਮ ਤੱਕ ਵੇਟ ਕਰਦਾ ਵੀ ਬੱਚਾ ਗਿਆ ਹੈ, ਆ ਜਾਏਗਾ ਸ਼ਾਮ ਨੂੰ, ਜੇ ਨਹੀਂ ਆਏਗਾ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਹੋਏਗੀ। ਬਾਕੀ ਥਾਣੇ ਇਤਲਾਹ ਦਿੱਤੀ ਹੈ ਜੀ, ਥਾਣੇ ਵਾਲੇ ਵੀ ਜੇ ਉਹਨਾਂ ਕੋਲ ਕੋਈ ਮੈਸੇਜ ਆਉਂਦੀ ਹੈ ਤਾਂ ਉਹ ਵੀ ਚੌਂਕੀ ਜੀਆਰਪੀ ਸੀਟਾਂ ਵਾਲੀ ਚੌਂਕੀ ਇਤਲਾਹ ਦੇ ਦਿੱਤੀ ਹੈ।